ਸਤਿ ਸ਼੍ਰੀ ਅਕਾਲ, Sky News Punjab ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਚਰਨਜੀਤ ਸਿੰਘ ਚੰਨੀ। ਗੱਲ ਕਰਾਂਗੇ ਸ਼ੇਰ ਸਿੰਘ ਘੁਬਾਇਆ ਦੀ। ਸ਼ੇਰ ਸਿੰਘ ਘੁਬਾਇਆ ਨੂੰ ਲੈ ਕੇ ਇਸ ਸਮੇਂ ਸਿਆਸਤ ਪੂਰੀ ਤਰ੍ਹਾਂ ਦੇ ਨਾਲ ਸਰਗਰਮ ਨਜ਼ਰ ਆ ਰਹੀ ਹੈ। ਨਾਮਜ਼ਦਗੀ ਪੱਤਰ ਨੂੰ ਲੈ ਕੇ ਸ਼ੇਰ ਸਿੰਘ ਘੁਬਾਇਆ ਦਾ ਕਹਿਣਾ ਹੈ ਕਿ ਉਹ ਪਹਿਲਾਂ ਹੀ ਲੋਕਾਂ ਦੇ ਦਿਲਾਂ ਦੇ ਵਿੱਚ ਵਸੇ ਹੋਏ ਨੇ। ਫਿਰੋਜ਼ਪੁਰ ਦੇ ਹਲਕੇ ਤੋਂ ਸ਼ੇਰ ਸਿੰਘ ਘੁਬਾਇਆ ਕਾਂਗਰਸ ਦੇ ਵੱਲੋਂ ਉਮੀਦਵਾਰ ਬਣਾਏ ਗਏ ਨੇ। ਜੇਕਰ ਪਿਛੋਕੜ ਵੇਖਿਆ ਜਾਵੇ ਸ਼ੇਰ ਸਿੰਘ ਘੁਬਾਇਆ ਦਾ, ਸ਼ੇਰ ਸਿੰਘ ਘੁਬਾਇਆ ਉਸ ਸਮੇਂ ਸੁਰਖੀਆਂ ਦੇ ਵਿੱਚ ਰਹਿੰਦੇ ਨੇ ਜਦੋਂ ਉਹਨਾਂ ਦੀ ਇੱਕ ਵੀਡੀਓ ਵਾਇਰਲ ਹੋ ਜਾਂਦੀ ਹੈ, ਜਿਸ ਤੋਂ ਬਾਅਦ ਉਹ ਪੂਰੀ ਤਰ੍ਹਾਂ ਦੇ ਨਾਲ ਵਿਵਾਦਾਂ ਦੇ ਵਿੱਚ ਘਿਰ ਜਾਂਦੇ ਨੇ ਤੇ ਕਈ ਤਰ੍ਹਾਂ ਦੇ ਸਵਾਲ ਉਹਨਾਂ ਦੇ ਉੱਤੇ ਖੜੇ ਹੋਣੇ ਲੱਗ ਜਾਂਦੇ ਨੇ, ਜਿਸ ਤੋਂ ਬਾਅਦ ਸ਼ੇਰ ਸਿੰਘ ਘੁਬਾਇਆ ਦੇ ਵੱਲੋਂ ਆਪਣਾ ਸਪਸ਼ਟੀਕਰਨ ਵੀ ਦਿੱਤਾ ਗਿਆ ਸੀ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿਤੇ ਨਾ ਕਿਤੇ ਉਹਨਾਂ ਨੂੰ ਫਸਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ, ਉਹਨਾਂ ਦਾ ਜਿਹੜਾ ਰਾਜਨੀਤਿਕ ਪੱਧਰ ਹੈ ਉਸ ਨੂੰ ਡੇਗਣ ਦੀ ਤਿਆਰੀ ਕੀਤੀ ਜਾ ਰਹੀ ਹੈ, ਉਹਨਾਂ ਦੇ ਉੱਤੇ ਅਜਿਹੇ ਇਲਜ਼ਾਮ ਲਗਾ ਕੇ ਉਹਨਾਂ ਦਾ ਸਿਆਸੀ ਭਵਿੱਖ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿਸ ਤੋਂ ਬਾਅਦ ਸ਼ੇਰ ਸਿੰਘ ਘੁਬਾਇਆ ਦੇ ਵੱਲੋਂ ਕਾਂਗਰਸ ਦੇ ਵੱਲੋਂ ਚੋਣ ਲੜੀ ਗਈ ਤੇ ਉਹ ਮੈਦਾਨ ਦੇ ਵਿੱਚ ਫਤਿਹ ਹਾਸਲ ਕਰਦੇ ਨੇ ਤੇ ਹੁਣ ਉਹਨਾਂ ਨੂੰ ਮੁੜ ਤੋਂ ਚੋਣ ਅਖਾੜੇ ਦੇ ਵਿੱਚ ਉਤਾਰਿਆ ਗਿਆ। ਪਿਛੋਕੜ ਦੇ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦਾ ਹਿੱਸਾ ਰਹੇ ਨੇ ਸ਼ੇਰ ਸਿੰਘ ਘੁਬਾਇਆ, ਪਰੰਤੂ ਤੋੜ ਵਿਛੋੜਾ ਹੋ ਜਾਂਦਾ, ਉਸ ਤੋਂ ਬਾਅਦ ਕਾਂਗਰਸ ਦਾ ਹਿੱਸਾ ਬਣਦੇ ਨੇ, ਕਾਂਗਰਸ ਤੋਂ ਉਹਨਾਂ ਨੂੰ ਉਮੀਦਵਾਰ ਬਣਾਇਆ ਜਾਂਦਾ ਹੈ, ਜਿੱਤਦੇ ਨੇ ਤੇ ਹੁਣ ਉਹਨਾਂ ਨੂੰ ਮੁੜ ਤੋਂ ਕਾਂਗਰਸ ਦੇ ਵੱਲੋਂ ਚੋਣ ਲੜਾਈ ਗਈ ਹੈ। ਉਹਨਾਂ ਦੇ ਬੇਟੇ ਦਵਿੰਦਰ ਸਿੰਘ ਘੁਬਾਇਆ ਨੂੰ ਵੀ ਕਾਂਗਰਸ ਦੇ ਵੱਲੋਂ ਹੀ ਵਿਧਾਇਕ ਬਣਾਇਆ ਗਿਆ ਸੀ ਇਸੇ ਸੀਟ ਦੇ ਉੱਤੋਂ ਤੇ ਹੁਣ ਵੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸ਼ੇਰ ਸਿੰਘ ਘੁਬਾਇਆ ਦਾ ਜਿਹੜਾ ਕੱਦ ਹੈ ਉਹ ਕਿੰਨਾ ਕੁ ਬਰਕਰਾਰ ਰਹਿੰਦਾ ਹੈ, ਕਿਉਂਕਿ ਸਿਆਸੀ ਕੱਦ ਦੇ ਉੱਤੇ ਕਿਤੇ ਨਾ ਕਿਤੇ ਸਵਾਲ ਵੀ ਬੜੇ ਖੜੇ ਹੋਏ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸ਼ੇਰ ਸਿੰਘ ਘੁਬਾਇਆ ਦੇ ਨਾਲ ਹੋਰ ਕਿੰਨੇ ਕੁ ਜਿਹੜੇ ਕਾਂਗਰਸ ਦੇ ਵਿਧਾਇਕ ਨੇ ਉਹ ਇਕਜੁੱਟਤਾ ਦਿਖਾਉਂਦੇ ਨੇ ਜਾਂ ਕਿਤੇ ਨਾ ਕਿਤੇ ਕਾਂਗਰਸ ਦੇ ਵਿੱਚ ਜਿਸ ਤਰ੍ਹਾਂ ਬਗਾਵਤ ਲਗਾਤਾਰ ਜਾਰੀ ਹੈ ਉਹ ਹੋਰ ਵੀ ਤੇਜ਼ ਹੁੰਦੀ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਸਾਫ਼ ਹੋ ਜਾਵੇਗਾ। ਤੇ ਸ਼ੇਰ ਸਿੰਘ ਘੁਬਾਇਆ ਦੇ ਵੱਲੋਂ ਆਪਣੀ ਸੀਟ ਨੂੰ ਲੈ ਕੇ ਕੀ ਕੁਝ ਕਿਹਾ ਗਿਆ ਉਹ ਵੀ ਸਾਂਝਾ ਕਰ ਲੈਂਦੇ ਹਾਂ।
ਦੇਖੋ, ਕਾਗਜ਼ ਪੱਤਰ ਅੱਜ ਭਰੇ ਹੈ। ਇਸ ਤੋਂ ਪਹਿਲਾਂ ਵੀ ਜਿਹੜੀ ਪਬਲਿਕ ਹੈ ਉਹਨਾਂ 'ਚ ਬਹੁਤ ਉਤਸ਼ਾਹ ਹੈ ਕਿ ਤੁਸੀਂ ਟਿਕਟ ਲੈ ਕੇ ਆਓ, ਅਸੀਂ ਤੁਹਾਨੂੰ ਇਲੈਕਸ਼ਨ ਜਿਤਾਉਣਾ ਹੈ। ਤੇ ਅੱਜ ਮੇਰੇ ਹਜ਼ਾਰਾਂ ਦੀ ਗਿਣਤੀ ਵਿੱਚ ਜਿਹੜੇ ਸਾਡੇ, ਜਦੋਂ ਕਿ ਅਸੀਂ ਕੋਈ ਵੱਡਾ ਇਕੱਠ ਕਰਨਾ ਵੀ ਨਹੀਂ ਸੀ ਚਾਹੁੰਦੇ ਕਿ ਨਹੀਂ ਲੋੜ ਹੈ, ਪਰ ਫਿਰ ਵੀ ਆਪਣੇ ਤੌਰ ਤੇ ਲੋਕ ਜਿਹੜੇ ਉਹ ਫਸੀਲ ਪੈਲਸ ਦੇ ਵਿੱਚ ਪੂਰਾ ਖਚਾ ਖਚ ਭਰਿਆ, ਬਾਹਰ ਵੀ ਲੋਕ ਫਿਰਦੇ, ਤੇ ਉੱਥੇ ਜਾ ਕੇ ਉਹਨਾਂ ਨੂੰ 10 ਮਿੰਟ ਉਹਨਾਂ ਨਾਲ ਵਿਚਾਰਾਂ ਸਾਂਝੀਆਂ ਕਰਕੇ ਫਿਰ ਆਪੋ ਆਪਣੇ ਹਲਕਿਆਂ ਵਿੱਚ ਜਾ ਕੇ ਕੰਪਲੀਟ।
ਘੁਬਾਇਆ ਸਾਹਿਬ, ਲੱਗਦਾ ਨਹੀਂ ਕਿ ਟਿਕਟ ਲੇਟ ਅਨਾਉਂਸ ਹੋਈ ਹੈ ਕਿ ਇਸ ਦੇ ਨਾਲ ਕੀ ਨੁਕਸਾਨ ਹੋ ਸਕਦਾ ਹੈ?
ਨਹੀਂ, ਕੋਈ ਲੇਟ ਨਹੀਂ ਹੈ। ਮੈਂ ਪਹਿਲੀ ਵਾਰ ਨਹੀਂ ਇਲੈਕਸ਼ਨ ਲੜ ਰਿਹਾ, ਮੈਂ ਚੌਥੀ ਵਾਰ ਇਲੈਕਸ਼ਨ ਲੜ ਰਿਹਾ। ਮੇਰਾ ਸਾਰਾ ਹਲਕਾ ਜਿਹੜਾ ਉਹ ਮੇਰਾ ਹੈ ਤੇ ਨਾਲ ਸਾਰੇ ਲੋਕਾਂ ਦੇ ਨਾਲ ਮੇਰਾ ਪਹਿਲਾਂ ਹੀ ਤਾਲਮੇਲ ਕਾਇਮ ਹੋਇਆ ਹੈ। ਤਾਂ ਨਵੇਂ ਕੈਂਡੀਡੇਟ ਵਾਸਤੇ ਇੰਨਾ ਸਮਾਂ ਬਹੁਤ ਘੱਟ ਹੁੰਦਾ, ਪਰ ਮੈਨੂੰ ਕੋਈ ਫਰਕ ਨਹੀਂ।
ਵੱਡੀ ਲੀਡ ਤੇ ਜਿੱਤੋਗੇ?
ਬਹੁਤ ਵੱਡੀ।
ਤੇ ਪਾਤਸ਼ਾਹ ਦੀ ਅਪਾਰ ਕਿਰਪਾ ਹੈਗੀ ਹੈ। ਅੱਜ ਇੱਕ ਤਾਂ ਦਿਨ ਹੈਗਾ ਜਿਹੜਾ ਸ਼ਿਵਜੀ ਮਹਾਰਾਜ ਦਾ ਸੋਮਵਾਰ ਦਾ ਦਿਨ ਹੈਗਾ, 13 ਹੀ 13 ਹੈ। ਜਿੱਥੇ ਵੀ ਜਾਂਦੇ ਹੋ ਸਾਰੇ ਇਹ ਕਹਿੰਦੇ ਆ ਵੀ ਸ਼ੇਰ ਸਿੰਘ ਘੁਬਾਇਆ ਸਭ ਕੁਝ ਤੇਰਾ ਹੀ ਤੇਰਾ ਹੈ। ਇਹ ਫਿਰੋਜ਼ਪੁਰ ਦੇ ਲੋਕ ਕਹਿੰਦੇ ਨੇ। ਇਸ ਕਰਕੇ ਮੈਂ ਸਮਝਦਾ, ਤੁਸੀਂ ਕਹਿ ਰਹੇ ਸੀ ਕਿ ਤੁਹਾਨੂੰ ਟਿਕਟ ਲੇਟ ਮਿਲੀ, ਟਿਕਟ ਲੇਟ ਨਹੀਂ ਮਿਲੀ। ਜਦੋਂ ਤੱਕ ਨੋਮੀਨੇਸ਼ਨ ਸ਼ੁਰੂ ਨਹੀਂ ਹੁੰਦੇ ਉਦੋਂ ਤੱਕ ਟਿਕਟ ਜਿਹੜੀ ਹੈਗੀ ਹੈ ਆਰਾਮ ਦੇ ਨਾਲ ਚੱਲਦੇ ਰਹਿੰਦੇ ਆ। ਸਾਨੂੰ, ਸਾਡੀ ਪਾਰਟੀ ਨੂੰ, ਸਾਡੇ ਜਿਹੜੇ ਵਰਕਰ ਹੈ ਉਹਨਾਂ ਨੂੰ ਵਿਸ਼ਵਾਸ ਸੀ ਕਿ ਅਸੀਂ ਇਹ ਸੀਟ ਜਿੱਤਾਂਗੇ। ਮੇਰੇ ਨਾਲ ਖੰਡ ਸਾਹਿਬ ਜੋਸ਼ਨ ਜੀ ਵੀ ਆਏ ਨੇ। ਇਸ ਕਰਕੇ ਜਿਹੜੀਆਂ ਫਿਰੋਜ਼ਪੁਰ ਦੇ ਵਿੱਚ ਬਹੁਤ ਲੋਕ ਐਮਪੀ ਦਾ ਇਲੈਕਸ਼ਨ ਲੜ ਕੇ ਗਏ, ਬੜੇ ਲੋਕ ਆਏ, ਬੜੇ ਚਲੇ ਗਏ। ਸਰਦਾਰ ਸੁਖਬੀਰ ਸਿੰਘ ਬਾਦਲ ਵੀ ਆਏ ਸੀ, ਉਹਨਾਂ ਦੇ ਪਿਤਾ ਜੀ ਪੰਜ ਵਾਰ ਮੁੱਖ ਮੰਤਰੀ ਰਹੇ ਸੀ, ਆਪ ਡਿਪਟੀ ਚੀਫ ਮਿਨਿਸਟਰ ਰਹੇ, ਉਹ ਤਿੰਨ ਵਾਰ ਐਮਪੀ ਰਹੇ, ਇੱਕ ਵਾਰ ਮੰਤਰੀ ਬਣੇ ਸੈਂਟਰ ਦੇ ਵਿੱਚ। ਉਹ ਵੀ ਕਹਿੰਦੇ ਸੀ ਕਿ ਮੈਂ ਫਿਰੋਜ਼ਪੁਰ ਨੂੰ ਕੈਲੀਫੋਰਨੀਆ ਬਣਾ ਦੂੰਗਾ, ਪਰ ਤੁਹਾਡੇ ਸਾਹਮਣੇ ਆ ਫਿਰੋਜ਼ਪੁਰ ਵਾਲਿਓ, ਕਦੇ ਉਹਨਾਂ ਨੇ ਚੱਕਰ ਮਾਰਿਆ? 5 ਸਾਲ ਦੇ ਵਿੱਚ ਇੱਕ ਵਾਰ ਵੀ ਚੱਕਰ ਨਹੀਂ ਮਾਰਿਆ। ਅਸੀਂ ਪੀਜੀਆਈ ਲੈ ਕੇ ਆਏ ਸੀ, ਉਹਨੂੰ ਇਹ ਰੋਕਣ ਲੱਗ ਪਏ, ਉਹ ਤੇ ਏਮਸ ਬਣਾਉਣ ਲੱਗ ਪਏ। ਮੈਂ ਇਹਨਾਂ ਨੂੰ ਕਹਿ ਕੇ ਗਿਆ ਸੀ, ਮੈਂ ਰਹਾ ਜਾਂ ਨਾ ਰਹਾ, ਫਿਰੋਜ਼ਪੁਰ ਦੇ ਵਿੱਚ ਪੀਜੀਆਈ ਬਣੇਗਾ। ਅੱਜ ਪੀਜੀਆਈ ਬਣ ਰਿਹਾ ਹੈ। ਦੂਜਾ, ਮੈਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਇੱਥੇ ਜਿਹੜੀ ਹੈਗੀ ਹੈ ਯੂਨੀਵਰਸਿਟੀ, ਸੁਖਮੰਦਰ ਜੀ ਸਾਨੂੰ ਗੱਲ ਕਰਨ ਦਿਓ, let me speak. ਅਸੀਂ ਜਿਹੜਾ ਸੀਗਾ ਕਿ ਯੂਨੀਵਰਸਿਟੀ ਲੈ ਕੇ ਆਏ, ਐਜੂਕੇਸ਼ਨ ਤੇ ਮੈਡੀਕਲ ਦੋ ਵੱਡੀਆਂ ਚੀਜ਼ਾਂ ਹੁੰਦੀਆਂ ਨੇ, ਕਿ ਐਜੂਕੇਸ਼ਨ ਵਾਸਤੇ ਜਿਹੜੀ ਯੂਨੀਵਰਸਿਟੀ ਲੈ ਕੇ ਆਏ ਸੀ, ਉਹ ਯੂਨੀਵਰਸਿਟੀ ਨੂੰ ਇਹ ਭਜਾਉਣਾ ਚਾਹੁੰਦੇ ਨੇ। ਇਸ ਕਰਕੇ ਮੈਂ ਸਮਝਦਾ ਕਿ ਬੜੀਆਂ ਵੱਡੀਆਂ ਉਪਲਬਧੀਆਂ ਨੇ। ਜਿਹੜਾ ਸਾਡਾ ਹੁਸੈਨੀ ਵਾਲਾ ਬਾਰਡਰ ਹੈ, ਉੱਥੇ ਤੁਸੀਂ ਦੇਖਿਆ ਹੋਣਾ ਹੈ ਕਿ ਪਾਕਿਸਤਾਨ ਦਾ ਝੰਡਾ 140 ਫੁੱਟ ਹੁੰਦਾ ਸੀ, ਸਾਡਾ 20 ਫੁੱਟ ਦਾ ਸੀ। ਜਿਵੇਂ ਮੈਨੂੰ ਜੋਸ਼ਨ ਸਾਹਿਬ ਪਤਾ ਲੱਗਿਆ, ਮੈਂ ਤ੍ਰਿਪਤਇੰਦਰ ਸਿੰਘ ਬਾਜਵਾ ਜੀ ਦੇ ਨਾਲ ਗਿਆ ਸੀ, 175 ਫੁੱਟ ਦਾ ਲਗਾਇਆ। ਅੱਜ ਫਿਰੋਜ਼ਪੁਰ ਦੀ ਮੁਹਾਰ ਬਦਲੀ ਹੋਈ ਹੈ। ਮੌਕਾ ਮਿਲੇਗਾ, ਕਾਂਗਰਸ ਦੀ ਸਰਕਾਰ ਆਏਗੀ, ਮੇਰਾ ਤੁਹਾਡਾ ਵਾਅਦਾ ਹੈ ਕਿ ਅਸੀਂ ਹੁਸੈਨੀ ਵਾਲਾ ਬਾਰਡਰ ਖੁਲਾ ਕੇ ਛੱਡਾਂਗੇ। ਅਸੀਂ ਗੱਲ ਨਹੀਂ ਕਰਦੇ, ਜੇ ਕਰਦੇ ਹਾਂ ਤਾਂ ਪੂਰੇ ਉਤਰਦੇ ਹਾਂ। ਮੈਂ ਤੁਰਦਾ ਨਹੀਂ, ਜੇ ਮੈਂ ਤੁਰਦਾ ਤਾਂ ਰਾਹ ਬਣਦੇ ਨੇ।